ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਟੌਪਿਕ ਤੇ ਅੱਜ ਗੱਲਬਾਤ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗਦੀ ਹੁੰਦੀ ਹੈ ਤਾਂ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲਾਈਫ ਦੀਆਂ ਪੰਜ ਐਸੀਆਂ ਗੱਲਾਂ, ਤੇ ਜੇ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰ ਲਓ, ਇਹਨਾਂ ਤੇ ਪਕੜ ਬਣਾ ਲਓ ਇਹਨਾਂ ਗੱਲਾਂ ਤੇ, ਤਾਂ ਤੁਹਾਡੀ ਲਾਈਫ ਘੈਂਟ, ਜਿਹਨੂੰ ਕਹਿੰਦੇ ਪੰਜਾਬੀ 'ਚ ਘੈਂਟ ਹੋ ਜੂਗੀ, ਘੈਂਟ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ ਵੀਡੀਓ, ਜ਼ਿਆਦਾ ਸਮਾਂ ਨਹੀਂ ਲੈਂਦੇ। ਸਭ ਤੋਂ ਪਹਿਲੇ ਨੰਬਰ ਤੇ ਤੁਹਾਡੇ ਜਿਹੜੇ ਦਿਨ ਦੀ ਸ਼ੁਰੂਆਤ ਆ, ਉਹ ਪੋਜ਼ਿਟਿਵ ਐਨਰਜੀ ਨਾਲ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ, ਤੁਸੀਂ ਜਦੋਂ ਦਿਨ ਚੜ੍ਹਦਾ, ਆਪਾਂ ਉੱਠਦੇ ਹਾਂ, ਹਨਾ, ਨਹਾਉਣੇ ਧੋਣੇ ਆ, ਆਪਾਂ ਖਾਂਦੇ ਪੀਂਦੇ ਹਾਂ, ਤੇ ਤੁਹਾਡੇ 'ਚ ਐਨਰਜੀ ਪੂਰੀ ਹੋਣੀ ਚਾਹੀਦੀ ਆ ਵੀ ਜੋ ਤੁਸੀਂ ਦਿਨ 'ਚ ਕੰਮ ਕਰਨਾ ਕੋਈ ਵੀ, ਹਨਾ, ਉਹਨੂੰ ਐਨ ਪੋਜ਼ਿਟਿਵ ਮਾਈਂਡ ਨਾਲ ਤੇ ਐਨ ਊਰਜਾ ਨਾਲ, ਪਾਵਰਫੁਲ ਤਰੀਕੇ ਨਾਲ ਕਰਨਾ, ਠੀਕ ਹੈ ਜੀ। ਤੇ ਦਿਨ ਦੀ ਸ਼ੁਰੂਆਤ ਵਧੀਆ ਹੋਊਗੀ ਤਾਂ ਸਾਰਾ ਦਿਨ ਵਧੀਆ ਹੀ ਲੰਘੂਗਾ, ਠੀਕ ਹੈ ਜੀ। ਨੰਬਰ 1 ਤੇ ਇਹ ਗੱਲ। ਨੰਬਰ 2 ਤੇ ਸੁਪਨੇ ਜ਼ਰੂਰ ਦੇਖੋ, ਠੀਕ ਹੈ ਜੀ। ਜਾਗਦੇ ਹੋਏ ਸੁਪਨੇ ਜ਼ਰੂਰ ਦੇਖਣੇ ਆ, ਕਿਉਂਕਿ ਸੁਪਨੇ ਦੇਖਾਂਗੇ ਤਾਂ ਹੀ ਪੂਰੇ ਹੋਣਗੇ। ਸੁਪਨੇ ਦੇਖੋ, ਵੱਡੇ ਵੱਡੇ ਸੁਪਨੇ ਦੇਖੋ ਵੀ ਹਾਂ ਯਾਰ, ਮੈਂ ਆਹ ਚੀਜ਼ ਅਚੀਵ ਕਰਨੀ ਆ, ਆਹ ਚੀਜ਼ ਮੈਂ ਹਾਸਲ ਕਰਨੀ ਆ, ਕਿੱਦਾਂ ਕਰਨੀ ਆ, ਫਿਰ ਤੁਸੀਂ ਉਹਨਾਂ ਤੇ ਵਰਕ ਵੀ ਕਰੋਗੇ, ਠੀਕ ਹੈ ਨਾ। ਜੇ ਸੁਪਨੇ ਦੇਖਣੇ ਹੀ ਨਹੀਂ ਤੇ ਆਪਾਂ ਉਹ ਪੂਰੇ ਤਾਂ ਕੀ ਹੋਣੇ ਆ, ਠੀਕ ਹੈ ਜੀ। ਨੰਬਰ 2 ਤੇ ਇਹ ਸੀ ਵੀ ਸੁਪਨੇ ਜ਼ਰੂਰ ਦੇਖੋ, ਦੇਖਾਂਗੇ ਤਾਂ ਪੂਰੇ ਜ਼ਰੂਰ ਹੋਣਗੇ। ਟਾਈਮ ਲੱਗਦਾ ਪਰ ਪੂਰੇ ਜ਼ਰੂਰ ਹੁੰਦੇ ਆ, ਜੇ ਲਗਨ ਨਾਲ ਉਹਨਾਂ ਤੇ ਆਪਾਂ ਕੰਮ ਕਰਾਂਗੇ ਜੀ, ਠੀਕ ਹੈ ਜੀ। ਨੰਬਰ 3 ਤੇ ਫਿਰ ਆਪਾਂ ਗੱਲ ਕਰਾਂਗੇ ਜੀ, ਆਪਾਂ ਨੂੰ ਕਈ ਚੀਜ਼ਾਂ ਕਰਨੀਆਂ ਚਾਹੁੰਦੇ ਆ ਪਰ ਆਪਣੇ ਅੰਦਰ ਮਨ 'ਚ ਇੱਕ ਡਰ ਹੁੰਦਾ ਆ। ਹੁਣ ਆਪਾਂ ਡਰ ਦੀ ਗੱਲ ਕਰਾਂਗੇ, ਉਹ ਡਰ ਆਪਾਂ ਨੂੰ ਰੋਕਦਾ ਵੀ ਯਾਰ ਨਹੀਂ ਯਾਰ, ਤੇਰੇ ਤੋਂ ਇਹ ਚੀਜ਼ ਹੋਣੀ ਨਹੀਂ, ਨਹੀਂ ਤੂੰ ਇਹ 'ਚ ਫੇਲ ਹੋ ਜਾਏਗਾ, ਤੂੰ ਆਹ ਰਹਿਣ ਦੇ ਨਾ। ਜੇ ਤੁਸੀਂ ਉਹ ਡਰ ਨੂੰ ਡਰਾਉਣਾ ਸਿੱਖ ਲਿਆ, ਡਰ ਤੇ ਕਾਬੂ ਪਾ ਲਿਆ ਵੀ ਹਾਂ ਯਾਰ ਮੈਂ ਤਾਂ ਇਹ ਕਰੂੰਗਾ, ਅੰਦਰੋਂ ਤੁਹਾਨੂੰ ਕੋਈ ਚੀਜ਼ ਡਰਾਊਗੀ ਜਿਹੜੀ ਹੁੰਦੀ ਹੈ ਨਾ, ਜਿਹਨੂੰ ਆਪਾਂ ਡਰ ਕਹਿੰਦੇ, ਉਹ ਤੁਹਾਨੂੰ ਡਰਾਊ, ਪਰ ਨਹੀਂ, ਜੇ ਤੁਸੀਂ ਡਰ ਤੇ ਕਾਬੂ ਪਾ ਲਿਆ, ਡਰ ਨੂੰ ਡਰਾਉਣਾ ਸਿੱਖ ਲਿਆ, ਫਿਰ ਕੋਈ ਵੀ ਚੀਜ਼ ਤੁਹਾਡੇ ਲਈ ਔਖੀ ਨਹੀਂ ਹੋਊਗੀ, ਸਾਰੀਆਂ ਚੀਜ਼ਾਂ ਸੌਖੀਆਂ ਹੋਣਗੀਆਂ, ਤੁਸੀਂ ਕੁਝ ਵੀ ਹਾਸਲ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰਾਂਗੇ ਚੌਥੇ ਨੰਬਰ ਤੇ ਗੱਲ, ਟਾਈਮ ਦਾ ਸਹੀ ਇਸਤੇਮਾਲ ਕਰਨਾ, ਠੀਕ ਹੈ ਜੀ। ਜਿਹੜਾ ਸਮਾਂ ਹੁੰਦਾ ਆ, ਹਨਾ, ਆਪਾਂ ਕਈ ਵਾਰ ਕੀ ਕਰਦੇ ਆ, ਵਿਹਲੇ ਬੈਠੇ ਰਹਿੰਦੇ ਆ, ਟਾਈਮ ਬਹੁਤ ਜ਼ਿਆਦਾ ਵੇਸਟ ਕਰਦੇ ਆ, ਕਦੇ ਇੱਧਰਲੀਆਂ ਮਾਰ ਲਈਆਂ, ਕਦੇ ਉੱਧਰਲੀਆਂ ਮਾਰ ਲਈਆਂ, ਹਨਾ। ਤੇ ਕੋਸ਼ਿਸ਼ ਕਰੋ ਜਿਹੜਾ ਫ੍ਰੀ ਟਾਈਮ ਹੁੰਦਾ ਆ, ਉਹਦੇ ਵਿੱਚ ਜ਼ਿਆਦਾ ਚੰਗੀਆਂ ਕਿਤਾਬਾਂ ਪੜ੍ਹ ਲਓ, ਠੀਕ ਹੈ ਜੀ, ਜਾਂ ਫਿਰ ਕੋਈ ਨਾ ਕੋਈ ਸਕਿੱਲ ਸਿੱਖ ਲਓ, ਠੀਕ ਹੈ ਜੀ। ਇਹ ਚੀਜ਼ ਆ, ਟਾਈਮ ਨੂੰ ਵੇਸਟ ਨਾ ਕਰੋ, ਟਾਈਮ ਬਹੁਤ ਕੀਮਤੀ ਹੈ, ਠੀਕ ਹੈ ਜੀ। ਇਹ ਚੌਥੇ ਨੰਬਰ ਤੇ ਇਹ ਗੱਲ ਸੀ, ਟਾਈਮ ਨੂੰ ਸਮਝਣਾ ਸਿੱਖੋ, ਟਾਈਮ ਦੀ ਵੈਲਿਊ ਕਰਨੀ ਸਿੱਖੋ। ਤੇ ਲਾਸਟ ਤੇ ਪੰਜਵੇਂ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਪੈਸ਼ਨ ਦੀ, ਵੀ ਤੁਹਾਡੇ ਵਿੱਚ ਇੱਕ ਪੈਸ਼ਨ ਹੋਣਾ ਚਾਹੀਦਾ ਵੀ ਜਿਹੜੀ ਫੀਲਡ ਦੇ ਵਿੱਚ ਵੀ ਤੁਸੀਂ ਜਾਂਦੇ ਹੋ, ਉਹਦਾ ਇੱਕ ਜਨੂੰਨ ਹੋਣਾ ਚਾਹੀਦਾ ਤੁਹਾਡੇ ਸਿਰ ਤੇ ਵੀ ਹਾਂ ਯਾਰ, ਮੈਂ ਆਹ ਕੰਮ 'ਚ ਪਰਪੱਕ ਹੋਣਾ ਆ, ਇਹ 'ਚ ਮੈਂ ਪਰਫੈਕਟ ਹੋਣਾ ਆ, ਠੀਕ ਹੈ ਜੀ। ਕਿਸੇ ਦੇ ਕਹਿਣ ਤੇ ਕੰਮ ਸ਼ੁਰੂ ਕਰ ਲੈਣਾ, ਉਹ ਕਰ ਲਿਆ, ਉਹਦੇ ਕਹਿਣ ਤੇ ਵੀ ਆਹ ਕਰ ਲਾ, ਤੂੰ ਆਹ ਕਰ ਲਾ, ਤੈਨੂੰ ਇਹ ਠੀਕ ਰਹਿੰਦਾ, ਨਹੀਂ। ਜੋ ਤੁਹਾਡਾ ਮਾਈਂਡ ਕਹਿੰਦਾ, ਜੋ 'ਚ ਤੁਸੀਂ ਕੰਫਰਟੇਬਲ ਮਹਿਸੂਸ ਕਰਦੇ ਹੋ, ਜਿਹ 'ਚ ਤੁਹਾਨੂੰ ਲੱਗਦਾ ਵੀ ਹਾਂ ਤੁਸੀਂ ਆਪਣਾ ਬੈਸਟ ਦੇ ਸਕਦੇ ਹੋ, ਉਹ 'ਚ ਤੁਹਾਡਾ ਪੈਸ਼ਨ ਹੋਣਾ ਚਾਹੀਦਾ। ਉਹ ਚੀਜ਼ ਨੂੰ ਫੜੋ ਤੇ ਉੱਤੇ ਆਪਣਾ ਪੂਰਾ ਜਨੂੰਨ, ਆਪਣਾ ਪੈਸ਼ਨ ਲਗਾ ਲਓ। ਸੋ ਦੋਸਤੋ, ਇਹ ਪੰਜ ਗੱਲਾਂ ਸੀ ਜਿਹੜੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਇਹ ਪੰਜ ਗੱਲਾਂ ਤੇ ਅਮਲ ਕਰੋਗੇ ਤਾਂ ਲਾਈਫ ਦੇ ਵਿੱਚ ਬਹੁਤ ਅੱਗੇ ਜਾਓਗੇ, ਤਰੱਕੀ ਮਿਲੂਗੀ, ਸਫਲਤਾ ਮਿਲੂਗੀ। ਸੋ ਦੋਸਤੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।